ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਆਪਣੇ ਵਾਸਤੇ ਨੱਕ ਦਾ ਤੇ ਇੱਜ਼ਤ ਦਾ ਸਵਾਲ ਬਣਾ ਲਈ ਹੈ, ਜਿੱਥੇ ਪੰਜਾਬ ਦੇ ਸਾਰੇ ਐਮਐਲਏ, ਮੰਤਰੀ, ਇੱਥੋਂ ਤੱਕ ਕਿ ਮੁੱਖ ਮੰਤਰੀ ਵੀ ਇਸ ਪਾਲਿਸੀ ਦੇ ਜਿਹੜੇ ਨੇ ਗੁਰ ਤੇ ਗੁਣ ਲੋਕਾਂ ਨੂੰ ਦੱਸ ਰਹੇ। ਹੁਣ ਦਿੱਲੀ ਵਾਲੇ ਵੀ ਲੋਕਾਂ ਨੂੰ, ਖਾਸ ਕਰਕੇ ਵਲੰਟੀਅਰਾਂ ਨੂੰ ਇਹ ਗੁਰ ਸਮਝਾਉਣ ਵਾਸਤੇ ਮੀਟਿੰਗਾਂ ਕਰ ਰਹੇ ਨੇ। ਦਿੱਲੀ ਦਾ ਸਾਬਕਾ ਮੰਤਰੀ Satyendar Jain, ਜਿਹੜਾ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਕਈ ਮਹੀਨੇ ਜੇਲ੍ਹ ਕੱਟੀ ਸੀ ਤੇ ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਨਹੀਂ ਬਣਦੀ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਪੰਜਾਬ ਦੇ ਵਿੱਚ ਡੇਰੇ ਲਾਏ ਹੋਏ ਆ। ਸਰਕਾਰ ਨੇ ਉਹਨਾਂ ਨੂੰ ਸੈਕਟਰ 39 ਸਥਿਤ ਮੰਤਰੀਆਂ ਵਾਲੀ ਕੋਠੀ ਦੇ ਵਿੱਚ ਇੱਕ ਕੋਠੀ ਵੀ ਅਲਾਟ ਕੀਤੀ ਹੈ। ਤੇ ਹੁਣ Satyendar Jain ਜਿਹੜੇ ਨੇ, ਉਹਨਾਂ ਨੇ ਬੀਤੇ ਦਿਨ aam aadmi party ਦੇ ਵਲੰਟੀਅਰਸ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਗੁਣਾਂ ਬਾਰੇ ਦੱਸਿਆ ਗਿਆ ਕਿ ਜਾ ਕੇ ਪਿੰਡਾਂ ਦੇ ਵਿੱਚ ਲੋਕਾਂ ਨੂੰ, ਕਿਸਾਨਾਂ ਨੂੰ ਤੇ ਆਮ ਜਨਤਾ ਨੂੰ ਸਮਝਾਓ ਕਿ ਇਹ ਪਾਲਿਸੀ ਸੂਬੇ ਵਾਸਤੇ ਤੇ ਕਿਸਾਨਾਂ ਵਾਸਤੇ ਕਿੰਨੀ ਮੁਨਾਫੇ ਵਾਲੀ ਆ। ਖਬਰ ਛਪੀ ਆ ਪੰਜਾਬੀ ਜਾਗਰਣ ਦੇ ਸੀਨੀਅਰ ਪੱਤਰਕਾਰ ਜੈ ਸਿੰਘ ਛਿੱਬੜ ਉਹਨਾਂ ਦੀ, ਜਿਹਦੇ ਚੋਂ ਲਿਖਦੇ ਨੇ ਕਿ ਲੈਂਡ ਪੂਲਿੰਗ ਪਾਲਿਸੀ ਨੂੰ ਲਾਗੂ ਕਰਨਾ ਪੰਜਾਬ ਸਰਕਾਰ, ਖਾਸ ਕਰਕੇ aam aadmi party ਲਈ ਵਕਾਰ ਦਾ ਸਵਾਲ ਬਣ ਗਈ ਹੈ। ਕਿਸਾਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਜਿੱਥੇ ਪੰਜਾਬ ਮੰਤਰੀ ਮੰਡਲ ਨੇ ਮੰਗਲਵਾਰ ਨੂੰ ਲੈਂਡ ਪੂਲਿੰਗ ਪਾਲਿਸੀ ਵਿੱਚ ਸੋਧ ਕਰ ਦਿੱਤੀ ਹੈ, ਉੱਥੇ aam aadmi party ਦੇ ਸੀਨੀਅਰ ਆਗੂ ਅਤੇ ਦਿੱਲੀ ਦੇ ਸਾਬਕਾ ਮੰਤਰੀ Satyendar Jain ਨੇ ਵੀ ਪਾਰਟੀ ਦੇ ਵੱਖ-ਵੱਖ ਵਿੰਗਾਂ ਦੇ ਅਹੁਦੇਦਾਰਾਂ ਨਾਲ ਮੀਟਿੰਗ ਕਰਕੇ ਲੈਂਡ ਪੂਲਿੰਗ ਪਾਲਿਸੀ ਬਾਰੇ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਗੁਰ ਦੱਸੇ ਨੇ। ਸੂਤਰ ਦੱਸਦੇ ਨੇ ਕਿ ਇਸ ਮੌਕੇ ਕਈ ਆਗੂਆਂ ਨੇ Satyendar Jain ਕੋਲੋਂ ਪਾਲਿਸੀ ਬਾਰੇ ਵੀ ਸਵਾਲ ਪੁੱਛੇ ਹਨ। ਸੈਕਟਰ 35 ਸਥਿਤ ਸਥਾਨਕ ਸਰਕਾਰਾਂ ਵਿਭਾਗ ਦੇ ਇੱਕ ਆਡੀਟੋਰੀਅਮ ਵਿੱਚ Satyendar Jain ਨੇ ਪਾਰਟੀ ਦੇ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧਿਤ ਵੱਖ-ਵੱਖ ਵਿੰਗਾਂ, ਕਿਸਾਨ ਵਿੰਗ, ਮੀਡੀਆ ਵਿੰਗ ਅਤੇ ਸੰਗਠਨ ਦੇ ਹੋਰ ਆਗੂਆਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਹੈ। ਦੱਸਿਆ ਜਾਂਦਾ ਹੈ ਕਿ Satyendar Jain ਨੇ ਲੈਂਡ ਪੂਲਿੰਗ ਪਾਲਿਸੀ ਬਾਰੇ ਦੱਸਿਆ ਕਿ ਕਿਸਾਨਾਂ ਲਈ ਲਾਹੇਵੰਦ ਹੈ। ਉਹਨਾਂ ਵਲੰਟੀਅਰਜ਼ ਨੂੰ ਅਤੇ ਅਹੁਦੇਦਾਰਾਂ ਨੂੰ ਕਿਹਾ ਕਿ ਉਹ ਆਮ ਕਿਸਾਨਾਂ ਨੂੰ ਪਾਲਿਸੀ ਦੀਆਂ ਬਰੀਕੀਆਂ ਬਾਰੇ ਦੱਸਣ, ਕਿਉਂਕਿ ਇਹ ਕਿਸਾਨਾਂ ਨੂੰ ਸਰਕਾਰ ਦੀ ਇਸ ਸਕੀਮ ਵਿੱਚ ਭਾਈਵਾਲ ਬਣਾਉਂਦੀ ਹੈ। ਜੈਨ ਨੇ ਵੀ ਦੱਸਿਆ ਕਿ ਕਿਸਾਨ ਨੇਤਾ ਤੇ ਸਿਆਸੀ ਪਾਰਟੀਆਂ ਦੇ ਆਗੂ ਕਿਸਾਨਾਂ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਇਸ ਲਈ ਪਾਰਟੀ ਵਰਕਰਾਂ ਦਾ ਫਰਜ਼ ਬਣਦਾ ਹੈ ਕਿ ਉਹ ਕਿਸਾਨਾਂ ਨਾਲ ਰਾਬਤਾ ਬਣਾਉਣ, ਲੋਕਾਂ ਨੂੰ ਸਮਝਾਉਣ ਕਿ ਸਰਕਾਰ ਜ਼ਬਰਦਸਤੀ ਜ਼ਮੀਨ ਅਕਵਾਇਰ ਨਹੀਂ ਕਰੇਗੀ, ਪਰ ਇਹ ਕਿਸਾਨਾਂ ਲਈ ਹਿੱਸੇਦਾਰ ਵਾਲੀ ਸਕੀਮ ਹੈ। ਇਸ ਮੌਕੇ ਮੀਡੀਆ ਇੰਚਾਰਜ ਸਮੇਤ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਤੋਂ ਇਲਾਵਾ ਹੋਰ ਵੀ ਜਿਹੜੇ ਨੇ aam aadmi party ਦੇ ਲੀਡਰ ਹਾਜ਼ਰ ਸਨ। ਇੱਥੇ ਦੱਸਿਆ ਜਾਂਦਾ ਕਿ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੌਰਾਨ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ aam aadmi party ਦੇ ਪੰਜਾਬ ਮਾਮਲੇ ਦੇ ਇੰਚਾਰਜ ਮਨੀਸ਼ ਸਿਸੋਦੀਆ ਨੇ ਵੀ ਪਾਰਟੀ ਦੇ ਵਿਧਾਇਕਾਂ ਨਾਲ ਮੀਟਿੰਗ ਕਰਕੇ ਲੈਂਡ ਪੂਲਿੰਗ ਪਾਲਿਸੀ ਬਾਰੇ ਕਿਸਾਨਾਂ ਨਾਲ ਗੱਲਬਾਤ ਕਰਨ ਦੇ ਨਿਰਦੇਸ਼ ਦਿੱਤੇ ਸਨ। ਦੱਸਿਆ ਜਾਂਦਾ ਕਿ ਆਗਾਮੀ ਦਿਨਾਂ ਵਿੱਚ ਪਾਰਟੀ ਵੱਲੋਂ ਲੈਂਡ ਪੂਲਿੰਗ ਪਾਲਿਸੀ ਬਾਰੇ ਹੋਰ ਆਗੂਆਂ ਨਾਲ ਵੀ ਮੀਟਿੰਗਾਂ ਕੀਤੇ ਜਾਣ ਦੀ ਚਰਚਾ ਚੱਲ ਰਹੀ ਹੈ। ਪਾਰਟੀ ਦੇ ਕਿਸਾਨ ਵਿੰਗ ਨਾਲ ਜੁੜੇ ਆਗੂ ਦੱਸ ਰਹੇ ਕਿ ਪਾਲਿਸੀ ਮੋਹਾਲੀ ਨੂੰ ਛੱਡ ਕੇ ਹੋਰਨਾਂ ਜ਼ਿਲ੍ਹਿਆਂ ਵਿੱਚ ਬਹੁਤ ਲਾਹੇਵੰਦ ਨਹੀਂ ਹੈ। ਕਿਸਾਨ ਵਿੰਗ ਦੇ ਕਈ ਆਗੂਆਂ ਨੇ ਦੱਸਿਆ ਕਿ ਜੇਕਰ ਸਰਕਾਰ ਨੇ ਪਾਲਿਸੀ ਨੂੰ ਧੱਕੇ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਸ ਦਾ ਖਮਿਆਜਾ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਪਾਰਟੀ ਨੂੰ ਉਠਾਉਣਾ ਪੈ ਸਕਦਾ ਹੈ। ਦਿਲਚਸਪ ਗੱਲ ਹੈ ਕਿ ਪਾਰਟੀ ਦੇ ਸਾਬਕਾ ਬੁਲਾਰੇ ਇਕਬਾਲ ਸਿੰਘ ਤਾਂ ਸ਼ਰੇਆਮ ਸੋਸ਼ਲ ਮੀਡੀਆ ਤੇ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰ ਰਹੇ ਨੇ, ਬਲਕਿ ਸਰਕਾਰ ਨੂੰ ਕਿਸਾਨਾਂ ਨਾਲ ਗੱਲਬਾਤ ਕਰਕੇ ਪਾਲਿਸੀ ਬਣਾਉਣ ਦੀਆਂ ਨਸੀਹਤਾਂ ਵੀ ਦੇ ਰਹੇ ਨੇ। ਇਸੇ ਦੌਰਾਨ ਇਕਬਾਲ ਸਿੰਘ ਹੋਣਾਂ ਨੇ ਆਪਣੇ ਸੋਸ਼ਲ ਮੀਡੀਆ ਪੇਜ ਤੇ ਵੀ ਇਸ ਪਾਲਿਸੀ ਬਾਰੇ ਲਿਖਿਆ ਵਾ। ਖਬਰ ਦੇ ਹਵਾਲਾ ਦਿੰਦੇ ਹੋਏ ਇਕਬਾਲ ਸਿੰਘ ਹੋਣਾਂ ਲਿਖਿਆ ਕਿ ਜਿਹੜੀ ਅੱਜ ਖਬਰ ਛਪੀ ਆ, ਉਹਦੇ 'ਚ ਉਹਨਾਂ ਨੇ ਚਰਚਾ ਕੀਤੀ ਹੈਗੀ ਕਿ ਆਖਰ Satyendar Jain ਕੌਣ ਹੁੰਦਾ ਜੋ ਇਸ ਪਾਲਿਸੀ ਬਾਰੇ ਗੱਲਾਂ ਕਰੇ। ਇਕਬਾਲ ਸਿੰਘ ਲਿਖਦੇ ਨੇ ਕਿ Satyendar Jain ਕੌਣ ਹੁੰਦਾ ਕਿ ਪੰਜਾਬ ਦੇ ਉਜਾੜੇ ਦੇ ਫਾਇਦਾ ਗਿਣਵਾਉਣ ਵਾਲਾ ਲੈਂਡ ਪੂਲਿੰਗ ਸਕੀਮ 2008 ਤੋਂ ਲਾਗੂ ਹੈ, ਕਦੇ ਰੌਲਾ ਨਹੀਂ ਪਾਇਆ, ਪਰ ਤੁਸੀਂ 25,000 ਏਕੜ ਜ਼ਮੀਨ ਨੂੰ ਕੰਕਰੀਟ ਦੇ ਜੰਗਲਾਂ ਵਿੱਚ ਤਬਦੀਲ ਕਰਨ ਉੱਤੇ ਕਿਉਂ ਤੁਲੇ ਹੋ? ਬਹਾਨਾ ਲਗਾਇਆ ਜਾ ਰਿਹਾ ਕਿ ਅਨਲੀਗਲ ਕਲੋਨੀਆਂ ਦਾ ਜਦੋਂ ਦਾ ਮਾਸਟਰ ਪਲਾਨ ਹੀ ਨਹੀਂ ਬਣ ਗਿਆ ਤੇ ਹਰ ਸ਼ਹਿਰ ਦੇ ਫਿਰ ਅਨਲੀਗਲ ਕਲੋਨੀ ਲਈ ਗੁੰਜਾਇਸ਼ ਬਚੀ ਕਿੱਥੇ? ਮੋਹਾਲੀ ਦੇ ਮਾਸਟਰ ਪਲਾਨ ਵਿੱਚ ਦੱਸੋ ਕਿੱਥੇ ਗੈਰ ਕਾਨੂੰਨੀ ਕਲੋਨੀਆਂ ਹੈ? ਸੋ ਸੈਕਟਰ ਜਦੋਂ ਦੇ ਬਣੇ ਨੇ ਉੱਥੇ ਕੋਈ ਵੀ ਗੁੰਜਾਇਸ਼ ਨਹੀਂ ਰਹਿੰਦੀ। ਸੋ ਪੰਜਾਬ ਨੂੰ ਉਜਾੜੋ ਨਾ, ਇਹ ਤੁਹਾਡੇ ਖਾਤਮੇ ਦਾ ਕਾਰਨ ਬਣੇਗੀ। ਜਿਨ੍ਹਾਂ ਵਲੰਟੀਅਰ ਨੂੰ ਸਮਝਾ ਰਿਹਾ ਹੈ, ਇਹਨਾਂ ਨੇ ਕਿਸੇ ਕਿਸਾਨ ਕੋਲ ਜਾਣ ਦੀ ਹਿੰਮਤ ਨਹੀਂ ਕਰਨੀ, ਐਵੇਂ ਜਲੂਸ ਨਾ ਇਹਨਾਂ ਦਾ ਕਢਵਾ ਦਿਓ। ਬਾਕੀ ਭਾਈ ਆਪਣੀ ਜਿੱਤ ਆਪਣੇ ਹੱਥ ਹੁੰਦੀ ਹੈ। ਦਿੱਲੀ ਵਾਲੀ ਬਹੁਤ ਵੱਡੀ ਟੀਮ ਬੈਠੀ ਹੈ ਚੰਡੀਗੜ੍ਹ, ਇਹ ਆਪ ਜਾਣ ਕਿਸਾਨਾਂ ਕੋਲ ਜਾ ਕੇ ਸਮਝਾਉਣ। ਵਲੰਟੀਅਰਾਂ ਨੂੰ ਕੀ ਸਮਝਾਉਂਦੇ ਹੋ? ਕਿਸਾਨਾਂ ਨੂੰ ਸਮਝਾਓ ਜਿਨ੍ਹਾਂ ਦੀ ਜ਼ਮੀਨ ਲੈਣੀ ਆ। ਉਧਰ ਬੀਤੇ ਦਿਨ ਹੀ ਪੰਜਾਬ ਸਰਕਾਰ ਨੇ ਕੈਬਨਿਟ ਮੀਟਿੰਗ ਕੀਤੀ। ਕੈਬਨਿਟ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ bhagwant mann ਹੋਣਾਂ ਨੇ ਵੀ ਇਸ ਪਾਲਿਸੀ ਬਾਰੇ ਖੁੱਲ੍ਹ ਕੇ ਜਾਣਕਾਰੀ ਦਿੱਤੀ ਸੀ, ਜਿਹਦੇ ਜ਼ਿਕਰ ਕੀਤਾ ਗਿਆ ਕਿ ਜ਼ਮੀਨ ਵਿਕਸਿਤ ਹੋਣ ਤੱਕ ਕਿਸਾਨਾਂ ਨੂੰ ਮਿਲਣਗੇ ਸਾਲਾਨਾ 1 ਲੱਖ ਰੁਪਏ। ਪੰਜਾਬ ਕੈਬਨਿਟ ਨੇ ਮੰਗਲਵਾਰ ਨੂੰ ਇੱਕ ਮਹੱਤਵਪੂਰਨ ਫੈਸਲੇ ਲੈਂਦੇ ਹੋਏ ਲੈਂਡ ਪੂਲਿੰਗ ਪਾਲਿਸੀ ਨੀਤੀ 2025 ਵਿੱਚ ਕਈ ਸੋਧਾਂ ਕੀਤੀਆਂ ਸੀ, ਉਹਨਾਂ ਨੂੰ ਹਰੀ ਝੰਡੀ ਦੇ ਦਿੱਤੀ ਸੀ। ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਧਾਨਗੀ ਹੇਠ ਹੋਈ ਮੀਟਿੰਗ ਦੇ ਵਿੱਚ ਇਹ ਸੋਧਾਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਸਭ ਤੋਂ ਵੱਡੀ ਖਿੱਚ ਇਹ ਹੈ ਕਿ ਹੁਣ ਜ਼ਮੀਨ ਪੂਲਿੰਗ ਜ਼ਮੀਨ ਵਿੱਚ ਸ਼ਾਮਲ ਹੋਏ ਕਿਸਾਨਾਂ ਨੂੰ ਜ਼ਮੀਨ ਵਿਕਸਿਤ ਹੋਣ ਤੱਕ ਉਹਨਾਂ ਦੇ ਗੁਜ਼ਾਰੇ ਲਈ ਸਰਕਾਰ ਸਾਲਾਨਾ 1 ਲੱਖ ਰੁਪਏ ਦੇਵੇਗੀ, ਜਿਹੜੀਆਂ ਪਿਛਲੀਆਂ ਸਰਕਾਰਾਂ ਵੱਲੋਂ ਦਿੱਤੀ ਜਾਣ ਵਾਲੀ 20,000 ਰੁਪਏ ਦੀ ਰਾਸ਼ੀ ਤੋਂ ਸਿੱਧੇ 5 ਗੁਣਾ ਵੱਧ ਹੈ।
ਸਰਕਾਰ ਨੇ ਇਸ ਤੇ 1 ਲੱਖ ਰੁਪਏ ਦੀ ਰਾਸ਼ੀ ਤੇ ਹਰ ਸਾਲ 10% ਦੀ ਵਾਧਾ ਕਰਨ ਦਾ ਵੀ ਐਲਾਨ ਕੀਤਾ। ਪੂਰੀ ਪ੍ਰਕਿਰਿਆ ਵਿੱਚ ਜ਼ਮੀਨ ਦੀ ਖਰੀਦ ਵਿਕਰੀ ਤੇ ਕੋਈ ਰੋਕ ਨਹੀਂ ਲੱਗੇਗੀ। ਕਿਸਾਨ ਜਦੋਂ ਚਾਹੇ ਜ਼ਮੀਨ ਦੀ ਖਰੀਦ, ਵੇਚ ਤੇ ਰਜਿਸਟਰੀ ਵੀ ਕਰਵਾ ਸਕਦਾ। ਪ੍ਰਕਿਰਿਆ ਨੂੰ ਤੇਜ਼ ਅਤੇ ਪਾਰਦਰਸ਼ੀ ਬਣਾਉਂਦੇ ਹੁਣ 21 ਦਿਨਾਂ ਦੇ ਅੰਦਰ ਹੀ ਕਿਸਾਨਾਂ ਨੂੰ ਲੈਟਰ ਆਫ ਇੰਟੈਂਟ ਮਿਲ ਜਾਵੇਗਾ। ਕਿਸਾਨਾਂ ਦੀ ਸਹੂਲਤ ਲਈ ਸਰਕਾਰ ਨੇ ਤਜਵੀਜ਼ ਕੀਤੀ ਕਿ ਲੈਟਰ ਆਫ ਇੰਟੈਂਟ ਵੇਚਿਆ ਵੀ ਜਾ ਸਕਦਾ ਅਤੇ ਇਸ ਤੇ ਕਰਜ਼ਾ ਵੀ ਲਿਆ ਜਾ ਸਕਦਾ। ਨਾਲ ਹੀ ਜਦੋਂ ਤੱਕ ਪ੍ਰੋਜੈਕਟ ਦਾ ਕੰਮ ਸ਼ੁਰੂ ਨਹੀਂ ਹੁੰਦਾ, ਕਿਸਾਨ ਆਪਣੀ ਜ਼ਮੀਨ ਤੇ ਖੇਤੀ ਕਰਕੇ ਕਮਾਈ ਵੀ ਕਰ ਸਕਦੇ ਨੇ। ਉਹਨਾਂ ਨੂੰ ਸਰਕਾਰ ਤੋਂ 50,000 ਰੁਪਏ ਦੀ ਵਾਧੂ ਸਾਲਾਨਾ ਮਦਦ ਵੀ ਮਿਲੇਗੀ। ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਵਿੱਚ ਵੱਡੀ ਜ਼ਮੀਨ ਦੇ ਮਾਲਕਾਂ ਨੂੰ ਕੋਈ ਸਮੱਸਿਆ ਨਹੀਂ ਹੈ, ਪਰ 3 ਕਨਾਲ ਤੋਂ ਘੱਟ ਜ਼ਮੀਨ ਦੇ ਮਾਲਕਾਂ ਨੇ ਸਰਕਾਰ ਦੇ ਸਾਹਮਣੇ ਕਮਰਸ਼ੀਅਲ ਬੂਥ ਲੈਣ ਦੀ ਵੀ ਮੰਗ ਰੱਖੀ ਸੀ, ਜਿਸ ਨੂੰ ਸਰਕਾਰ ਨੇ ਮੰਗਲਵਾਰ ਨੂੰ ਪੂਰਾ ਕਰ ਦਿੱਤਾ। ਇਸ ਬਦਲਾਅ ਤੋਂ ਬਾਅਦ ਸਰਕਾਰ ਨੂੰ ਲੈਂਡ ਪੂਲਿੰਗ ਨੀਤੀ ਵਿੱਚ ਕਿੰਨੀ ਜ਼ਮੀਨ ਮਿਲੇਗੀ, ਇਹ ਤਾਂ ਕੁਝ ਦਿਨਾਂ ਵਿੱਚ ਹੀ ਪਤਾ ਲੱਗ ਜਾਏਗਾ। ਪਰ ਮੋਹਾਲੀ ਦੇ ਆਲੇ ਦੁਆਲੇ ਕਿਸਾਨਾਂ ਦੀ ਜਿਹੜੀ ਸਭ ਤੋਂ ਵੱਡੀ ਮੰਗ ਸੀ ਕਿ ਉਸ ਨੂੰ ਵੀ ਸਰਕਾਰ ਨੇ ਪੂਰਾ ਕਰ ਦਿੱਤਾ। ਇਸ ਤੋਂ ਇਲਾਵਾ ਜ਼ਮੀਨ ਵਿਕਸਿਤ ਹੋਣ ਤੱਕ ਕਿਸਾਨਾਂ ਨੂੰ ਖੇਤੀ ਦੇ ਨਾਲ ਨਾਲ ਜ਼ਮੀਨ ਦਾ ਠੇਕਾ 50,000 ਰੁਪਏ ਪ੍ਰਤੀ ਏਕੜ ਦੇਣ ਦਾ ਵੀ ਫੈਸਲਾ ਕੀਤਾ। ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਸ਼ਹਿਰੀ ਵਿਕਾਸ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਬਾਅਦ ਚ ਕੈਬਨਿਟ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਵੀ ਕੀਤੀ ਸੀ, ਜਿਹਦੇ 'ਚ ਕਿਹਾ ਗਿਆ ਸੀ ਕਿ 1 ਕਨਾਲ ਤੋਂ 3 ਕਨਾਲ ਤੱਕ ਜ਼ਮੀਨ ਮਾਲਕਾਂ ਲਈ ਰਿਹਾਇਸ਼ੀ ਜ਼ਮੀਨ ਤਾਂ ਸਰਕਾਰ ਨੇ ਰੱਖੀ ਸੀ, ਪਰ ਉਹ ਕਾਰੋਬਾਰੀ ਨਹੀਂ ਸੀ। ਹੁਣ ਸਰਕਾਰ ਨੇ ਹਰੇਕ 1 ਕਨਾਲ ਬਦਲੇ ਜ਼ਮੀਨ ਮਾਲਕ ਨੂੰ 125 ਗਜ ਦਾ ਇੱਕ ਰਿਹਾਇਸ਼ੀ ਪਲਾਟ ਅਤੇ 25 ਵਰਗ ਗਜ ਦਾ ਇੱਕ ਕਾਰੋਬਾਰੀ ਬੂਥ ਦੇਣ ਦਾ ਵੀ ਫੈਸਲਾ ਕੀਤਾ। 2 ਕਨਾਲ ਲਈ 250 ਵਰਗ ਗਜ ਦਾ ਇੱਕ ਰਿਹਾਇਸ਼ੀ ਪਲਾਟ ਤੇ 50 ਗਜ ਦੀ ਇੱਕ ਦੁਕਾਨ ਮਿਲੇਗੀ, ਜਿਸ ਦਾ FAR 2 ਹੋਵੇਗਾ। FR ਜ਼ਮੀਨ ਤੇ ਬਣ ਸਕਣ ਵਾਲੀ ਮੰਜ਼ਿਲ ਦੀ ਗਿਣਤੀ ਹੈ। ਇਸੇ ਤਰ੍ਹਾਂ 3 ਕਨਾਲ ਲਈ 250 ਵਰਗ ਗਜ ਦਾ ਤੇ 125 ਵਰਗ ਗਜ ਦਾ ਇੱਕ ਰਿਹਾਇਸ਼ੀ ਪਲਾਟ ਤੇ 75 ਵਰਗ ਗਜ ਦੀ ਇੱਕ ਦੁਕਾਨ ਮਿਲੀ, ਜਿਸ ਦਾ FAR 2 ਹੋਵੇਗਾ। 4 ਕਨਾਲ ਪੂਲ ਜ਼ਮੀਨ ਲਈ 500 ਵਰਗ ਗਜ ਦਾ ਇੱਕ ਪਲਾਟ ਤੇ 200 ਵਰਗ ਗਜ ਦੇ 2 ਪਲਾਟ ਤੇ 100 ਵਰਗ ਗਜ ਦੀ ਇੱਕ ਦੁਕਾਨ ਮਿਲੀ, ਜਿਸ ਦਾ FAR 3 ਹੋਵੇਗਾ। 5 ਕਨਾਲ ਲਈ 500 ਵਰਗ ਗਜ ਤੇ 125 ਵਰਗ ਗਜ ਜਾਂ 250 ਵਰਗ ਗਜ ਦੇ 2 ਪਲਾਟ ਅਤੇ 125 ਵਰਗ ਗਜ ਦਾ ਇੱਕ ਪਲਾਟ ਅਤੇ 100 ਵਰਗ ਗਜ ਦੀ ਇੱਕ ਦੁਕਾਨ। 6 ਕਨਾਲ ਜਿਹਦੀ ਜ਼ਮੀਨ ਹੋਵੇਗੀ, ਉਸ ਲਈ 500 ਵਰਗ ਗਜ ਤੇ 200 ਵਰਗ ਗਜ ਦੇ 2 ਪਲਾਟ ਜਾਂ 250 ਵਰਗ ਗਜ ਦੇ 3 ਪਲਾਟ ਜਾਂ 500 ਵਰਗ ਗਜ ਦਾ ਇੱਕ ਪਲਾਟ ਜਾਂ 125 ਵਰਗ ਗਜ ਦੇ 2 ਪਲਾਟ ਤੇ 100 ਵਰਗ ਗਜ ਦੀ ਇੱਕ ਦੁਕਾਨ ਅਤੇ 500 ਵਰਗ ਗਜ ਦੀ ਇੱਕ ਹੋਰ ਦੁਕਾਨ। 7 ਕਨਾਲ ਜ਼ਮੀਨ ਲਈ 500, 250 ਤੇ 125 ਵਰਗ ਗਜ ਦੇ 3 ਪਲਾਟ ਅਤੇ 100 ਤੇ 50 ਵਰਗ ਗਜ ਦੇ 2 ਕਾਰੋਬਾਰੀ ਥਾਂ ਦਿੱਤੇ ਜਾਣੇ। ਹਰੇਕ ਏਕੜ ਲਈ 500, 250 ਅਤੇ ਜਾਂ 250 ਵਰਗ ਗਜ ਦੇ 4 ਪਲਾਟ ਅਤੇ 200 ਵਰਗ ਗਜ ਦਾ ਇੱਕ ਕਾਰੋਬਾਰੀ ਥਾਂ ਵੀ ਦਿੱਤੀ ਜਾਵੇਗੀ, ਜਿਸ ਦਾ FR ਹੋਵੇਗਾ। ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਦਾਅਵਾ ਕੀਤਾ ਸੀ ਕਿ ਲੈਂਡ ਪੂਲਿੰਗ ਨੂੰ ਲੈ ਕੇ ਕਿਸਾਨਾਂ ਨਾਲ ਸਿੱਧੀ ਗੱਲਬਾਤ ਕੀਤੀ ਜਾ ਰਹੀ ਹੈ। ਜਿਵੇਂ ਜਿਵੇਂ ਨੀਤੀ ਨੂੰ ਲੈ ਕੇ ਹੋਰ ਕੋਈ ਸੁਝਾਅ ਆਉਣਗੇ, ਸਰਕਾਰ ਉਹਨਾਂ ਵਿੱਚ ਸੋਧ ਕਰਦੀ ਜਾਵੇਗੀ। ਉਹਨਾਂ ਕਿਹਾ ਕਿ ਕਿਸਾਨਾਂ ਤੋਂ ਜ਼ਮੀਨ ਜ਼ਬਰਦਸਤੀ ਅਕਵਾਇਰ ਨਹੀਂ ਕੀਤੀ ਜਾਵੇਗੀ। ਜਿਹੜੇ ਕਿਸਾਨ ਇਸ ਨੀਤੀ ਦਾ ਹਿੱਸਾ ਬਣਨਾ ਚਾਹੁੰਦੇ ਨੇ, ਸਿਰਫ ਉਹਨਾਂ ਤੋਂ ਹੀ ਜ਼ਮੀਨ ਲਈ ਜਾਏਗੀ। ਹੁਣ ਜਿੱਥੇ aam aadmi party ਦੇ ਐਮਐਲਏ ਦੇ ਮੰਤਰੀ, ਇੱਥੋਂ ਤੱਕ ਮੁੱਖ ਮੰਤਰੀ ਵੀ ਇਸ ਪਾਲਿਸੀ ਬਾਰੇ ਕਿਸਾਨਾਂ ਨੂੰ ਦੱਸ ਰਹੇ ਨੇ ਤੇ ਇਹ ਵੀ ਕਹਿ ਰਹੇ ਨੇ ਕਿ ਵਿਰੋਧੀ ਬੇਬੁਨਿਆਦ ਇਸ ਪਾਲਿਸੀ ਬਾਰੇ ਗਲਤ ਅਫਵਾਹਾਂ ਫੈਲਾ ਰਹੇ ਨੇ, ਉਧਰ ਹੁਣ ਦਿੱਲੀ ਦੇ ਲੀਡਰਾਂ ਨੇ ਵੀ ਕਮਾਂਡ ਸੰਭਾਲੀ ਆ ਤੇ ਸਤਿੰਦਰ ਜੈਨ ਹੋਣਾਂ ਨੇ ਮੀਟਿੰਗ ਕੀਤੀ ਆ ਪਾਰਟੀ ਦੇ ਵਰਕਰਾਂ ਦੇ ਨਾਲ ਕਿ ਜਾ ਕੇ ਪਿੰਡਾਂ ਦੇ ਕਿਸਾਨਾਂ ਨੂੰ ਸਮਝਾਓ ਕਿ ਇਹ ਜਿਹੜੀ ਸਕੀਮ ਆ, ਇਹ ਕਿੰਨੀ ਲਾਹੇਵੰਦ ਆ। ਪਰ ਸਵਾਲ ਖੜੇ ਹੁੰਦੇ ਨੇ ਕਿ ਆਖਰ ਸਤਿੰਦਰ ਜੈਨ ਕੌਣ ਹੁੰਦਾ ਜੋ ਪੰਜਾਬ ਦੇ ਕਿਸਾਨਾਂ ਨੂੰ ਇਸ ਪਾਲਿਸੀ ਬਾਰੇ ਸਮਝਾਵੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।